ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਠੀਕ ਠਾਕ ਹੋਵੋਗੇ। ਅੱਜ ਚੱਲ ਰਿਹਾ ਹੈਗਾ ਆਪਣਾ ਸ਼ੂਟ, ਮੂਵੀ ਦਾ ਨਾਂ ਹੈਗਾ ਜਿਹਦਾ ਲੁੱਚਾ ਬੁੜਾ। ਆਪਣੇ ਖੇਤਾਂ ਦੇ ਵਿੱਚ ਆਪਾਂ ਕਰਦੇ ਆਂਗੇ ਤੇ ਸਾਰਾ ਵਧੀਆ ਕੰਮ ਚੱਲਦਾ ਹੈਗਾ, ਮਾਹੌਲ ਸ਼ਾਂਤ ਹੈਗਾ। ਇਹ ਸਾਰੀਆਂ ਆਪਾਂ ਮੰਨ ਲਾ ਜਿਹੜੀਆਂ ਆਪਣੇ ਨਾਲ ਹੁੰਦੀਆਂ ਨੇ ਚੀਜ਼ਾਂ, ਉਹੀਓ ਦਿਖਾਈ ਦੀਆਂ ਨੇ ਇਹਦੇ ਵਿੱਚ। ਤੇ ਬਾਕੀ ਤੁਸੀਂ ਜਿਹੜੀ ਜਿਹੜੀ ਚੀਜ਼ ਦੀ ਅਪਡੇਟ ਮਿਲਿਆ ਕਰੂਗੀ, ਨਾਲ ਦੀ ਨਾਲ ਆਪਾਂ ਆਪਣੇ ਚੈਨਲ ਤੇ ਪਾਇਆ ਕਰਾਂਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਕਿੰਨਾ ਕੀ ਸਿਸਟਮ ਹੁੰਦਾ ਹੈਗਾ, ਚੱਲ ਰਿਹਾ ਹੈਗਾ ਸਾਰਾ, ਦਿਖਾ ਦਿੰਦੇ ਆ। ਆ ਸਾਡੇ ਮੈਂਬਰ ਜੀ ਖੜੇ ਨੇ, ਬੋਬੀ ਖੜਾ ਸਾਡਾ। ਹਾਂ ਤਾਇਆ, ਠੀਕ ਆ? ਵਧੀਆ ਕੰਮ, ਓਕੇ ਕੰਮ।
ਗੁੱਡ ਗੁੱਡ। ਕਹਿੰਦਾ ਕੱਪੜੇ
ਇਦਾਂ ਬਾਈ ਹੋਰੀ ਸਮਝਾਉਂਦੇ ਆ ਫਿਰ ਸਾਰਿਆਂ ਨੂੰ ਬਾਰ-ਬਾਰ।
ਕੱਪੜੇ ਬਦਲਦੇ ਆ। ਮੈਂ ਕਿਹਾ ਕੋਈ ਨਾ, 2 ਮਿੰਟ ਮੈਂ ਕਿਹਾ ਐਡੇ ਕੀ ਕੱਪੜੇ ਬਦਲ ਨੂੰ, ਮੈਂ ਕਿਹਾ ਕਦੇ ਹੋਰ ਤਾਂ ਨੇ ਬੁਲਾ ਰੱਖਿਆ ਕਿਸੇ ਨੂੰ ਓਏ।
ਠੀਕ ਆ। ਇਹਨੂੰ ਜਾਣਦੇ ਹੋ? ਇਹ ਆ ਕੰਮੀ ਵਾਲਾ।
ਕਹਿੰਦਾ ਇੱਕ ਦਾ ਕਹਿੰਦਾ ਬਿਜਲੀ ਦਾ ਕਹਿੰਦਾ ਬੜਾ ਭੱਜਦਾ ਸੀ ਕਹਿੰਦਾ ਮੈਂ ਕਹਿੰਦਾ।
ਇਦਾਂ ਸਾਰਾ ਦਿਖਾਇਆ ਕਰਾਂਗੇ ਤੁਹਾਨੂੰ, ਨਵੀਂ ਨਵੀਂ ਚੀਜ਼ ਜਿੱਦਾਂ ਵੀ ਤਿਆਰ ਹੋਊਗੀ ਉਹੀ ਚੀਜ਼ ਦਿਖਾਇਆ ਕਰਾਂਗੇ। ਓਕੇ ਸਰ, ਸਤਿ ਸ਼੍ਰੀ ਅਕਾਲ। ਹਾਂਜੀ ਸਰ, ਠੀਕ ਹੋ?
ਕੀ ਹਾਲ ਆ ਭਾਈ? ਯਾਰ ਜੈ ਦਾ ਗਾਣਾ ਹੀ ਲਾ ਦੇ, ਮੋਬਾਈਲ ਦੇਖੀ ਜਾਂਦਾ ਤੂੰ।
ਉਹਦਾ ਵੀ ਲਾਵਾਂਗੇ। ਆ ਹੁਣ ਅੱਜ ਤੂੰ ਕੀ ਕੁਛ ਕਰਿਆ ਹੈ ਉੱਥੇ?
ਓਏ ਉੱਥੇ ਦਾ ਜੋ ਕਰ ਮਰਜ਼ੀ ਕਰਾਇਆ, ਇਹ ਗੱਲ ਤੂੰ ਦੱਸੀ ਨਾ ਭੈਣ ਚੋ। 6 ਲੱਖ ਚ ਨਟਕਾਰਾ, ਲੱਖ ਰੁਪਏ ਪੂਰੇ ਨੂੰ ਦੇਣਾ, 5 ਲੱਖ ਮੈਂ ਆਪਣੀ ਮਹਿਲਾ ਮਿੱਤਰ ਨੂੰ ਦੇਣਾ।
ਬਈ 1.5 ਲੱਖ ਦੀ ਜ਼ਬਾਨ ਹੋਈ ਆ ਪੂਰੇ ਨਾਲ, 1.5 ਲੱਖ ਦੀ ਜ਼ਬਾਨ ਹੋਈ ਆ।
ਬੱਲਾ ਬੱਲਾ ਬੱਲਾ।
ਹਾਂ, ਝੂਠ ਬੋਲਦਾ।
ਉਹ ਜੈ ਦਾ ਗਾਣਾ ਲਾ ਦੇ, ਉਹਦੇ ਵਿੱਚ ਪਤਾ ਕੀ ਹੋਇਆ ਵੀ ਹੁਣੇ ਹੁਣੇ ਟੁੱਟੀ ਆ ਵੀ ਜੇ ਤੂੰ ਹਨਾ ਮਾਂ ਕੋ ਸਾਂਭ ਸਕਦੀ ਆਖਣ ਜੇ ਕੋਈ ਗਾਣਾ ਬਹੁਤ ਘੈਂਟ ਆ, ਲਾਈ ਮਾੜਾ ਜਿਹਾ ਜੈ ਦਾ ਗਾਣਾ ਲਾ ਦੇ।
ਲਾਉਣਾ ਲਾਉਣਾ, ਪਹਿਲਾਂ ਆਪਦੀ ਗੱਲ ਤੇ ਆ ਜਾ, ਆਪਦੀ ਗੱਲ ਤੇ ਆ ਜਾ।
ਉਹਦੇ ਨਾਲ ਟੁੱਟ ਗਈ ਮੇਰੀ, ਹੁਣ ਮੈਂ ਨਵੀਂ ਭਾਲੂੰਗਾ।
ਆਪਦੀਆਂ ਦਾ ਲੁਕਾਉਂਦਾ ਇਹ।
ਹਾਂ। ਠੀਕ ਹੈ ਜੀ।
ਆਪਦੀਆਂ ਕੱਚ 'ਚ ਦੂਜੇ ਦੀਆਂ ਹੱਥ।
ਉਹ ਕੋਈ ਗੱਲ ਨਹੀਂ, ਕੱਚ ਚ ਨਹੀਂ।
ਬਾਕੀ ਦਿਖਾਉਣੇ ਆ ਅਗਲਾ। ਹਾਂਜੀ, ਦਿਖਾਉਣੇ ਆ ਤੁਹਾਨੂੰ। ਦੁਪਹਿਰਾ ਹੋ ਗਿਆ, ਲਗਭਗ 2 ਵੱਜ ਗਏ ਤੇ ਹੋ ਗਿਆ ਪ੍ਰਸ਼ਾਦੇ ਪਾਣੀ ਦਾ ਟਾਈਮ, ਰੋਟੀ ਦਾ। ਤੇ ਦਿਖਾਉਣੇ ਆ ਤੁਹਾਨੂੰ ਕਿਵੇਂ ਲੱਗ ਰਹੀ ਹੈ ਸੰਗਤ ਸਾਡੀ। ਆ ਲੱਗ ਰਹੇ ਨੇ ਖਾਣ ਬਈ।
ਹਾਂਜੀ ਹਾਂਜੀ।
ਇਹ ਹੋਰ ਮੰਗਾ ਦਾਂਗੇ ਕਿ ਯਾਰ ਰੋਟੀ ਵੀ ਲੱਗ ਗਈਆਂ।
ਬਾਕੀਆਂ ਬਸ ਆਹੀ ਗਈਆਂ।
ਤੂੰ ਖਾਧੀ ਨਹੀਂ?
ਕੋਈ ਨਾ ਕੋਈ ਨਾ, ਖਾ ਲੈਣੇ ਆ, ਕੋਈ ਗੱਲ
ਉਹ ਤਾਂ ਪਈ ਆ।
ਹਾਂਜੀ ਬਾਬਾ ਜੀ, ਚੱਲ ਰਹੇ ਨੇ ਪਰੌਂਠੇ ਹੈਂ? ਇਹ ਆ ਭਾਈ ਪਿਆਰ ਸਾਡਾ, ਇਕੱਠੀ ਅਸੀਂ ਇੱਕ ਥਾਂ ਤੇ ਬੈਠ ਕੇ ਖਾਂਦੇ ਹਾਂ ਰੋਟੀ ਪਾਣੀ ਸਾਰੇ, ਠੀਕ ਹੈ। ਤੇ ਬਸ ਕੋਈ ਨਹੀਂ, ਖਾ ਲਵਾਂਗੇ। ਆ ਹੈਪੀ ਵਰਤਾ ਦਿੰਦਾ ਸਾਡਾ। ਹੋਰ ਬਈ?
ਮੈਂ ਬਾਹਰ ਆ ਗਿਆ ਨਾ, ਇੰਨੀ ਰੋਟੀ ਖਾਂਦਾ ਨਾ ਕੀ ਉਹ।
ਇਹ ਸਾਰਿਆਂ ਨਾਲੋਂ ਵੱਧ ਰੋਟੀਆਂ ਹੀ ਖਾਂਦਾ ਬੰਦਾ ਸਾਡਾ।
ਨਾ, ਇਹ ਹੈਪੀ ਦੀਆਂ ਨੇ ਬਈ।
ਨਾ ਨਾ, ਤੂੰ ਖਾਂਦਾ। ਹੁਣ ਹੋ ਗਿਆ ਆਪਣਾ ਟਾਈਮ ਰੋਟੀ ਦਾ, ਆਪਾਂ ਵੀ ਖਾਂਦੇ ਆ। ਓਕੇ। ਲੈ ਬਈ, ਅੱਜ ਮੇਰਾ ਪੁਰਾਣਾ ਮਿੱਤਰ ਕਹਿ ਸਕਦੇ ਹਾਂ ਅਸੀਂ ਆਇਆ ਗਾ ਅੱਜ ਸ਼ੂਟ ਤੇ ਮਿਲਣ।
ਸਾਨੂੰ ਬਹੁਤ ਵਧੀਆ ਮਿਲਾਇਆ ਯਾਰ ਜੱਗੀ ਬਾਈ ਨੇ, thank you ਬਹੁਤ ਬਹੁਤ ਜੱਗੀ ਬਾਈ ਦਾ।
ਇੰਗਲੈਂਡ ਰਹਿੰਦੇ ਆ ਬਾਈ।
ਕੋਈ ਗੱਲ ਨਹੀਂ ਬਾਈ, ਜਦੋਂ ਵੀ ਜਿੱਤ ਕੰਮ ਹੋਵੇ ਇੰਗਲੈਂਡ 'ਚ ਕੋਈ ਵੀ ਸੰਪਰਕ ਕਰਿਓ, ਕੰਟੈਕਟ ਕਰਿਓ, ਹਨਾ।
ਨਾ ਨਾ ਬਾਈ, ਧੰਨਵਾਦ।
ਠੀਕ ਹੈ।
ਚਾਚਾ ਜੀ ਨੇ ਨਾਲ ਸਾਡੇ। ਹਾਂ ਹਾਂ, ਠੀਕ ਹੈ। ਤੇ ਬਹੁਤ ਪਿਆਰ ਮਿਲਦਾ ਹੈਗਾ ਇਦਾਂ ਹੀ।
ਕੋਈ ਗੱਲ ਅਸੀਂ ਤਾਂ ਸਾਰੀ ਐਪੀਸੋਡ ਤੁਹਾਡੇ ਫਸਟ ਤੋਂ ਲੈ ਕੇ ਲਾਸਟ ਤੱਕ ਦੇਖੇ ਹੋਏ ਨੇ।
ਬਹੁਤ ਆਉਂਦੇ ਹੈਗੇ। ਹਾਂ ਬਈ।
ਠੀਕ ਹੈ ਬਾਈ, ਓਕੇ।
ਠੀਕ ਹੈ ਜੀ, ਧੰਨਵਾਦ।
thank you ਜੀ।
ਪੰਤ ਨਾਲ ਬਈ ਕਾਰਨਾਮਾ ਹੋ ਗਿਆ ਇੱਕ। ਹਾਂ ਮੈਂ ਤਾਂ ਦੱਸ, ਮਾੜੀ ਜੀ ਝਲਕ ਦੇ ਦੇ।
ਉਹ ਝਲਕਾਇਆ ਭਾਈ ਵੀ ਅੱਖਰ ਆ ਗਏ ਤੀ ਲਿਖ ਕੇ ਕਿਸੇ ਪਾਛੋਂ ਵੀ ਮੰਗਣੀ ਕਰਾਓ।
ਅੱਛਾ।
ਹਾਂ।
ਠੀਕ ਹੈ।
ਉਹ ਤਾਂ ਐਂ ਲਾਲਾ ਵੀ ਤੂੰ ਫਿਰ ਜਾਨ ਬਚੀ ਸਾਡੀ।
ਅੱਛਾ ਯਾਰ।
ਹਾਂ, ਰੋਟੀ ਐਂ ਛੁੱਟ ਗਈ ਹੱਥ ਚੋਂ।
ਬੰਤ ਪ੍ਰਧਾਨ ਨੂੰ ਨਾ ਥੋੜੇ ਬਹੁਤੇ ਜਿੱਦਾਂ ਇਹ ਧਮਕੀਆਂ ਮਾਰਦਾਗਾ, ਇਹਨੂੰ ਵੀ ਆ ਜਾਂਦੀ ਹੈ ਕਿਸੇ ਪਾਸੋਂ।
ਮੈਨੂੰ ਆ ਗਈ ਤੀ, ਮੈਨੂੰ ਤਾਂ ਸਿੱਧੀ ਸ਼ਗਨ ਦੀ ਆਈ ਤੀ। ਕਹਿੰਦੇ ਕੱਪੜੇ ਸਵਾ ਵੀ ਸ਼ਗਨ ਪੈਣਾ ਤੈਨੂੰ। ਵਾਹ ਮਾਰੇਗਾ ਇਹ ਪਰਮਾਤਮਾ, ਵਾਹ ਅੱਜ ਬਚਾ ਦੇ।
ਅੱਛਾ ਜੀ।
ਵਾਹ ਭਾਈ, ਮੇਰਾ ਚੇਲਾ ਕੁਮਾਰਾਗਾ। ਉਹ ਕਹਿੰਦੇ ਸ਼ਗਨ ਬੈਲੀ ਬੰਦੇ ਨਾਲ ਕਰਨਾ।
ਹਾਂ, ਸਹੀ ਗੱਲ। ਅੱਛਾ।
ਮੈਂ ਮੇਰੇ ਚੇਲੇ ਹੈਗੇ ਨੇ ਦੋ, ਉਹਨਾਂ ਨੂੰ ਪੁੱਛ ਲੈਂਦੇ ਆ। ਫਿਰ ਹਰਮਨ ਨਾਲ ਕੋਈ ਗੱਲ ਵਰਤਵਾਲ ਹੋਇਆ ਕਿ ਮੈਂ ਹਰਮਨ ਕੋਈ ਹੋਈ ਗੱਲ?
ਠੀਕ ਆ। ਹਰਮਨ
ਟਲ ਗਿਆ।
ਹੈ, ਪੱਕੀ ਗੱਲ ਆ। ਦੇ ਦੇ ਇਹਨੂੰ ਤੂੰ ਸਮਾਰ ਕੇ, ਪ੍ਰਧਾਨ ਜੀ ਨੂੰ ਸਮਾਰ ਕੇ ਦਿਓ ਰੇ।
ਨਾ, ਆਪਾਂ ਤਾਂ ਇਹੀ ਕਹਿੰਦੇ ਆ ਵੀ ਭਾਈ ਇਹ ਤਾਂ ਊਂ ਖਾ ਲੈ ਦਿਨ ਦਾ 4000 ਰੁਪਿਆ ਬੰਦਾ।
ਅੱਛਾ।
ਹੈ ਇਹ ਚੱਕਰ ਚ ਨਾ ਪਵੇ, ਠੀਕ ਹੈ।
ਇਹ ਚੱਕਰ ਚ ਨਾ ਪਵੇ। ਠੀਕ ਹੈ।
ਹਾਂ, ਬਹੁਤ ਵਧੀਆ। ਤੇ ਬਾਈ ਦਾ ਚੈਨਲ ਸਾਰੇ ਸਬਸਕ੍ਰਾਈਬ ਕਰੋ। ਕੀ ਨਾਮ ਤੇ ਚੈਨਲ ਤੇਰਾ?
ਆਪਾਂ ਨੇ ਬਣਾਇਆ ਗਿਆ Jaggi jatt team maldar shada।
ਬਸ ਠੀਕ ਹੈ, Jaggi jatt team maldar shada.
Jaggi jatt ਨਹੀਂ ਕਿਸੇ ਤੋਂ ਘੱਟ।
ਤੇ ਵੱਧ ਤੋਂ ਵੱਧ ਫਨੀ ਬਲੌਗ ਆਇਆ ਕਰਨਗੇ ਤੇ ਦੇਖਿਆ ਕਰੋ ਸਾਰੇ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂ
ਤੇ ਬਸ ਦਾਲ ਜੋਗਰੇ ਬਣ ਗਏ ਹੁਣ ਬਸ।
ਹਾਂ, ਬਹੁਤ ਨੇ ਇੰਨੇ ਕੁ ਆਪਾਂ ਨੂੰ ਹਨਾ।
ਜ਼ਿਆਦਾਤਰ ਕਿ ਵਿਆਹ ਦੀਆਂ ਗੱਲਾਂ ਹੋਣਗੀਆਂ।
ਹਾਂ, ਤੇ ਬਾਕੀ ਘੈਂਟ ਆ ਬਾਈ ਦਾ ਕੰਮ।
ਹਾਂ, ਠੀਕ ਹੈ।
ਬਾਕੀ ਯਾਰ ਸਾਡਾ ਸਿਰਾ ਯਾਰ ਇਹ ਗੋਡਾ।
ਠੀਕ ਹੈ ਬਾਈ, ਧੰਨਵਾਦ ਜੀ।
ਹਾਂ, ਲਵ you ਇਹਦੇ ਨਾਲ।
Love you too.
ਹਾਂ, ਕੋਈ ਗੱਲ ਨਹੀਂ, ਅਗਲੇ ਬਲੌਗ 'ਚ ਤੂੰ ਹੋਰ ਵੀ ਫਨੀ ਕਰਾਂਗੇ।
ਹਾਂ, ਠੀਕ ਆ ਸਰ।
ਬਾਬਾ ਸੁੱਖ ਰੱਖੇ ਤੇ ਸ਼ਗਨ ਆਵੇ ਮੇਰੇ ਭਾਈ ਦਾ, ਮੇਰੇ ਪੁੱਤ ਦਾ, ਹਰਮਨ ਦਾ।
ਹਰਮਨ।
2000 ਰੁਪਇਆ ਸ਼ਗਨ ਮੇਰੇ ਵੱਲੋਂ ਗੁਪਤ ਦਾਨ।
ਹੈ।
ਠੀਕ ਹੈ ਜੀ।
ਆਪਾਂ ਵੀ ਪਾ ਦਾਂਗੇ 1100 ਤਾਂ।
ਚੱਕ ਓਏ 1100।
1100 ਤਾਂ ਮੈਂ ਵੀ ਪਾ
ਕਿਉਂ ਤੇ?
ਚੱਕ ਓਏ ਕੈਮਰਾਮੈਨ ਤੂੰ।
ਹੈ।
1100 ਮੇਰੇ ਵੱਲੋਂ।
ਚੱਲ ਓਏ।
ਚੱਕ ਬਾਈ।
ਦਿਹਾੜੀ ਤਾਂ ਪੈ ਗਈ 10,000 ਤਾਂ।
ਹਾਂਜੀ ਬਾਈ, ਇੱਕ ਤੁਹਾਨੂੰ ਹੋਰ ਅੱਜ ਖਾਸ ਗੱਲ ਦੱਸਦੇ ਆਂ। ਆਪਾਂ ਸਾਰੀ ਕਿਸਾਨੀ ਨੂੰ, ਖੇਤੀਬਾੜੀ ਨੂੰ ਸਾਰੀ ਪਿਆਰ ਕਰਦੇ ਆਂ। ਇੱਥੇ ਨਾ ਆਪਣੇ ਸ਼ੂਟ ਤੇ ਕਿਸਾਨ ਭਰਾ ਬਹੁਤ ਆਉਂਦੇ ਨੇ ਮਿਲਣ। ਉੱਦਾਂ ਆਉਂਦੇ ਤਾਂ ਆਪਾਂ ਨੂੰ ਸਾਰੇ ਤਰ੍ਹਾਂ ਦੇ ਆ, ਜਿਹੜੇ ਜਿਹੜੇ ਪਿਆਰ ਕਰਦੇ ਆ ਸਾਰੇ ਆਉਂਦੇ ਆ। ਅੱਜ ਸਪੈਸ਼ਲ ਗੱਡੀ ਆਈ ਹੈ ਇਹਨਾਂ ਦੀ ਬਾਈ ਹੁਣਾਂ ਦੀ, ਦੇਖੋ ਕਿਸਾਨ ਮਜ਼ਦੂਰ ਏਕਤਾ ਝੰਡਾ। ਇਹ ਆਏ ਆਗੇ, ਜੇ ਪਿਆਰ ਕਰਦੇ ਆ ਤਾਂਹੀਓ ਆਉਂਦੇ ਆ। ਠੀਕ ਹੈ, ਉਹ ਦੇਖੋ ਐਂ ਰੌਣਕਾਂ ਲੱਗ ਜਾਂਦੀਆਂ ਨੇ ਜੇ ਬਜ਼ੁਰਗ ਆਪਣੇ ਪਿਆਰ ਕਰਦੇ ਨੇ ਆਪਣੀਆਂ ਵੀਡੀਓ ਨੂੰ, ਤਾਂਹੀਓ ਇਹ ਆਉਂਦੇ ਆ। ਤੇ ਆਹ ਦੇਖੋ। ਹਾਂਜੀ ਬਾਈ, ਇੱਕ ਗੱਲ ਅੱਜ ਹੋਰ ਦੱਸ ਦਿਆਂਗੇ ਤੁਹਾਨੂੰ। ਆਪਾਂ ਨੂੰ ਉਰੇ ਆਪਣੀ ਲੋਕੇਸ਼ਨ ਤੇ ਸਪੈਸ਼ਲ ਮਿਲਣ ਆਏ ਨੇਗੇ ਕਿਸਾਨ ਜਥੇਬੰਦੀ ਦੇ ਆਗੂ ਸਾਰੇ। ਤੇ ਤੁਹਾਨੂੰ ਮੈਂ ਦਿਖਾਉਣਾ ਸਾਰੀ ਵੀਡੀਓ। ਤੇ ਜਿਹੜੇ ਆਪਣੇ ਕਿਸਾਨੀ ਨਾਲ ਪਿਆਰ ਕਰਦੇ ਆਗੇ ਸਾਰੇ ਆਉਂਦੇ ਆਗੇ। ਠੀਕ ਹੈ, ਮੁੰਡੇ, ਬਜ਼ੁਰਗ, ਮਾਈਆਂ ਸਾਰੇ ਆਉਂਦੇ ਆਗੇ ਇੱਥੇ। ਆਹ ਦੇਖੋ ਝੰਡਾ ਦੇਖ ਲਓ, ਕਿਸਾਨੀ ਦਾ ਝੰਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਕਿੱਥੋਂ ਆਏ ਹੋ?
ਅਸੀਂ ਤਾਂ ਬਰਗਾੜੀ ਕੋਲੇ ਪਿੰਡ ਆ, ਬਹਿਬਲ ਖੁਰਦ ਨਿਆਮੀ ਵਾਲਾ,
ਬਹਿਬਲ ਖੁਰਦ ਨਿਆਮੀ ਵਾਲਾ,
ਅੱਛਾ,
ਜਿੱਥੇ ਗੋਲੀ ਚੱਲੀ ਸੀ, ਸ਼ਹੀਦ
ਜਿੱਥੇ ਉਹ ਮੁੰਡਾ ਸ਼ਹੀਦ ਹੋਇਆ ਸੀ ਨਾ।
ਅੱਛਾ ਅੱਛਾ, ਜਿੱਥੇ ਗੋਲੀ ਕਾਂਡ ਹੋਇਆ ਸੀਗਾ
ਹੋਇਆ।
ਹਾਂ, ਗੋਲੀ ਕਾਂਡ,
ਬਰਗਾੜੀ।
ਹਾਂਜੀ ਹਾਂਜੀ,
ਬਹਿਬਲ ਆਪਣੇ ਪਿੰਡ ਦਾ ਹੀ ਮੁੰਡਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਸਾਡੇ ਪਿੰਡ ਦਾ ਹੀ।
ਇੱਕ ਦਾ ਤਾਂ ਪੱਟ 'ਚ ਵੱਜੀ ਸੀ, ਉਹਦਾ ਪੁਲਿਸ 'ਚ ਹੈ।
ਹਾਂਜੀ ਹਾਂਜੀ ਹਾਂਜੀ,
ਇੱਕ ਰਾਜੇ ਸਿੱਖਾਂ ਦੇ, ਉਹ ਮਰ ਗਏ।
ਠੀਕ ਹੈ, ਠੀਕ ਹੈ ਜੀ।
ਤੇ ਉਹਦੇ ਮੁੰਡੇ ਪੈਸਾ ਮਿਲੇ ਬਾਹਲਾ, ਪੈਰ ਗਏ ਚੱਕੇ ਵੱਡੀਆਂ ਗੱਡੀਆਂ, ਪੰਜ ਗਨਮੈਨ ਲਈ ਫਿਰਦਾ।
ਹਾਂਜੀ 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 ਹਾਂਜੀ, ਹਾਂ
ਪੈਰੀ ਦੇ ਗਏ ਨੇ ਪੈਰ,
ਹੁਣ ਤਾਂ ਜੀ ਉੱਥੇ ਹੀ
ਹਾਂ ਹਾਂਜੀ, ਔਖਾ ਜੀ ਔਖਾ।
ਸੰਭਾਲਣਾ ਪੈਸਾ ਬਹੁਤ ਔਖਾ।
ਹੁਣ
ਪਿੰਡ ਕਿਹੜਾ ਜੀ?
ਬਹਿਬਲ ਖੁਰਦ ਨਿਆਮੀ ਵਾਲੇ ਤੋਂ ਪਤਾ ਲੱਗਦਾ ਹੈ।
ਠੀਕ ਹੈ, ਬਹਿਬਲ ਖੁਰਦ।
ਕਾਗਜ਼ਾਂ 'ਚ ਬਹਿਬਲ ਖੁਰਦ।
ਉਹ ਨਾ ਥੋੜਾ ਜਿਹਾ ਬਾਹਰੋਂ ਅਸੀਂ ਤਾਂ ਸਾਨੂੰ ਲੈ ਜਾਂਦੇ ਬਈ ਆਹ ਅਕਾਲੀਆਂ ਦੇ ਘਰੇ ਜਾਣਾ, 5-5 ਲੱਖ ਦੇ ਇਹ ਰੋ ਪਿਆ ਦਾ ਪਿਓ ਮੁੰਡੇ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਹਾਂ
ਓਏ ਉਹ ਕਹਿੰਦਾ ਤੁਹਾਡੇ ਕੋਈ ਬਾਗੇ ਵਾਲੇ ਨਹੀਂ ਜਾਣਦੇ, ਹੁਣ ਬਾਹਰਲੀਆਂ ਕੰਟਰੀਆਂ 'ਚ ਮਸ਼ਹੂਰ ਹੋ ਗਿਆ ਤੁਹਾਡਾ ਪਿੰਡ।
ਹਾਂਜੀ, ਹਾਂ, ਸਹੀ ਹੈ ਜੀ, ਸਹੀ ਆ।
ਸ਼ਹੀਦ ਆ ਕਹਿੰਦਾ ਇਹ।
ਬਜ਼ੁਰਗ ਆਏ ਨੇ ਅੱਜ ਸਾਰੇ ਬਈ ਸ਼ੂਟ ਤੇ ਮਿਲਣ।
ਜਿਹੜਾ ਗੁਰੂ ਸਾਹਿਬ ਦੇ ਇੱਕ ਉਹ ਮਰਿਆ ਸੀ।
ਤੇ ਉਧਰ ਖੜੇ ਹੈਗੇ, ਉਧਰ ਖੜੇ ਆ। ਬਾਕੀ ਤੁਹਾਨੂੰ ਦਿਖਾਉਣੇ ਆਗੇ ਬਾਅਦ ਚ।
ਕਿੰਨੀ ਮਿਲਿਆ ਫੋਟੋ ਜੀ ਖਿੱਚੀ ਜਾਂਦੇ।
ਹਾਂ ਬਈ, ਕਿਹਨੂੰ ਮਿਲਣਾ ਆ? ਕਿਹਨੂੰ ਮਿਲਣਾ ਆ?
ਹਣੀਸਾ।
ਹੈ?
ਹੰਸਾ।
ਹਾਂਸੇ ਨੂੰ। ਅੱਛਾ, ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਆਪਣਾ ਬਲੌਗ ਵਗ ਗਿਆ ਲਾਸਟ ਤੇ ਜਮਾ। ਠੀਕ ਆ, ਲਾਸਟ ਪੜਾਅ ਤੇ ਆ। ਤੇ ਦੇਖ ਲਓ ਹੁਣ ਲਾਸਟ ਸਾਡੀਆਂ ਹੋ ਰਹੀਆਂ ਨੇਗੀਆਂ। ਠੀਕ ਆ, ਲਾਸਟ ਕੰਮ ਹਰਮਨ। ਓਕੇ,
ਆ ਬਾਹਰੇ ਵਧੀਆ ਸੀ ਆ ਨਾਲੇ ਆ ਵਧੀਆ ਸੀ।
ਬਾਬੇ ਦਾ ਕੀ ਖੋ ਗਿਆ? ਦੇਖ ਲਾ, ਚੱਜ ਦਾ ਤੋੜ ਲਾਂਦਾ। ਵਾਲੀ ਚੌ ਹੈਪੀ ਲਿਆਊ ਤੋੜ ਕੇ।
ਹੈਪੀ ਦਾ ਕੱਦ ਛੋਟਾ ਨਾ ਫਿਰ।
ਆਓ ਬਾਈ, ਦਿਖਾਉਣਾਂਗੇ ਤੁਹਾਨੂੰ ਥੋੜਾ ਜਿਹਾ ਅੱਗੇ। ਆਪਾਂ ਇਹਦੇ ਬਾਅਦ ਛੱਡ ਕੇ ਆਵਾਂਗੇ ਸਾਰਿਆਂ ਨੂੰ। ਓਕੇ, ਬਾਕੀ ਦੇਖਦੇ ਆਪਾਂ ਕੀ ਬਣਦਾ। ਹਾਂਜੀ ਬਾਈ, ਆਪਾਂ ਚੱਲੇ ਅੱਜ ਆਂਟੀ ਹੋਰਾਂ ਨੂੰ ਛੱਡਣ। ਅੱਜ ਹੈਗੀ ਆ ਬੱਸਾਂ ਦੀ ਹੜਤਾਲ।
ਬਿਲਕੁਲ, ਸੰਗਰੂਰ ਛੱਡਣ ਜਾ ਰਿਹਾ ਜੱਗੀ ਸਾਨੂੰ।
ਹਾਂ, ਤੇ ਸਾਡੇ ਇੱਧਰ ਵੀ ਆਓ ਜੀ ਤੁਸੀਂ ਵੀ। ਇਹ ਸਾਡੇ
ਬਹੁਤ ਬਹੁਤ Thank you
ਕਾਟੋ।
ਹਾਂ
Jaggi ਦਾ। ਪਹਿਲਾਂ ਤਾਂ ਪਰਮਾਤਮਾ ਇਹ ਤੇ ਮਿਹਰ ਬਣਾਈ ਰੱਖੇ ਹਨਾ, ਬਾਹਲੀਆਂ ਗੱਡੀਆਂ ਵਾਲਾ ਕਰੇ ਹਨਾ, ਕਿਉਂਕਿ ਸਾਨੂੰ ਇਹ ਛੱਡਣ ਆਇਆ ਅੱਜ।
ਹਾਂਜੀ, ਹਾਂ, ਧੰਨਵਾਦ ਜੀ, ਧੰਨਵਾਦ।
ਠੀਕ ਹੈ, ਅੱਜ।
ਤੇ ਅੱਜ ਹੜਤਾਲ ਸੀਗੀ, ਤਾਂ ਕਰਕੇ ਮੈਂ ਕਿਹਾ ਵੀ ਸੰਗਰੂਰ ਛੱਡ ਆਉਂਦੇ ਆਂਗੇ, ਫਿਰ ਇਹ ਟਾਈਮ ਨਾਲ ਘਰੇ ਚੱਲ ਜਾਣਗੇ।
ਹੂੰ ਹੂੰ
ਠੀਕ ਹੈ ਜੀ, ਸਾਡਾ ਪਰਿਵਾਰ ਆ ਇੱਕ ਤਰ੍ਹਾਂ ਦਾ।
ਬਿਲਕੁਲ।
ਠੀਕ ਹੈ, ਆਪਾਂ ਨੇ ਅੱਜ ਨਵਾਂ ਚੈਨਲ YouTube ਤੇ ਬਣਾਇਆ, ਜਿਹਦਾ
ਸਬਸਕ੍ਰਾਈਬ ਕਰ ਲਿਓ ਬਈ ਸਾਰੇ।
ਨਾਮ ਆਪਾਂ ਨੇ ਰੱਖਤਾ ਜੀ Jaggi Jatt team maldar ਛੜਾ।
ਓ ਵਾਓ।
ਠੀਕ ਹੈ ਨਾ?
ਹੂੰ
ਤੇ ਆਂਟੀ ਹੋਰਾਂ ਨੂੰ ਆਪਾਂ ਛੱਡ ਕੇ ਫਿਰ ਆਵਾਂਗੇ ਆਪਾਂ ਵਾਪਸ।
ਹਾਂਜੀ,
ਪ੍ਰਾਈਵੇਟ ਬੱਸਾਂ ਹੀ ਚੱਲ ਰਹੀਆਂ ਨੇ। ਅਸੀਂ ਪਹੁੰਚ ਗਏ ਸੰਗਰੂਰ। ਸੰਗਰੂਰ ਵਾਲਾ ਬੋਰਡ ਦਿਖਾ ਦਿੰਦੇ ਆ ਤੁਹਾਨੂੰ। ਤੇ
thank you ਜੀ, thank you,
ਆਪਾਂ ਪਹੁੰਚ ਗਏ ਸੰਗਰੂਰ।
ਧੰਨਵਾਦ ਜੀ, ਧੰਨਵਾਦ।
ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ,
ਸਰ ਹੁਣਾਂ ਦਾ ਕੋਲ ਫੋਨ ਚੱਲਦਾ, ਮੈਂ ਤਾਂ ਲੇਟ ਘੱਟ ਬੋਲਦੀ ਆ, ਹੌਲੀ ਬੋਲਦੀ ਆ।
ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਹੋਰ ਘਰ ਪਰਿਵਾਰ ਠੀਕ ਹੈ ਜੀ?
ਤੇ ਓਕੇ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।
ਕਿਉਂ? ਓਕੇ, ਪਹਿਲਾਂ ਇੱਕ ਮਿੰਟ।
ਹਾਂਜੀ,
ਚਿਹਰਿਆਂ ਤੇ ਲਾਲੀਆਂ ਨੇ, ਅੱਖਾਂ 'ਚ ਸਰੂਰ, ਕਰਦਿਆਂ ਮਾਣ ਨਹੀਂ ਉਹ ਕਰੀਦਾ ਗਰੂਰ। ਸਾਡਾ ਨਹੀਂ ਕਸੂਰ ਸਾਡਾ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਦਾ ਜ਼ਿਲ੍ਹਾ ਸੰਗਰੂਰ। ਬਈ ਨਹੀਂ ਤਾਂ ਮੈਨੂੰ ਵੀ ਦੁਆਬੇ ਵਾਲੀ ਨੂੰ ਮਲਵੈਣ ਬਣਾ ਲਿਆ।
ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਸੰਗਰੂਰ।
ਸੰਗਰੂਰ, ਵਾਓ,
ਠੀਕ, thank you ਜੀ। ਇਹੋ ਜਿਹੀਆਂ ਤੁਹਾਨੂੰ ਵੀਡੀਓ ਪੇਸ਼ ਕਰਿਆ ਕਰਾਂਗੇ ਐ ਨਵੀਆਂ ਨਵੀਆਂ।
ਫਨੀ ਫਨੀ, ਕਿਉਂਕਿ ਸਾਨੂੰ ਲੈਣ ਵੀ ਜੱਗੀ ਆਉਂਦਾ, ਛੱਡਣ ਵੀ ਜੱਗੀ ਆਉਂਦਾ, ਆਉਂਦੇ ਆਉਂਦੇ ਅਸੀਂ ਫਨੀ ਵੀਡੀਓ ਬਣਾਇਆ ਕਰਾਂਗੇ।
ਤੁਸੀਂ ਬਸ ਹਾਂ, ਨਾਲੇ ਆਪਾਂ ਆਂਟੀ ਹੋਰਾਂ ਦੀ ਲਹਾ ਦਿਆ ਕਰਾਂਗੇ ਗੱਲਾਂ ਗੱਲਾਂ 'ਚ ਥਕਾਵਟ।
ਹਾਂ ਬਿਲਕੁਲ।
ਠੀਕ ਹੈ ਨਾ? ਐਨ ਖੁਸ਼ ਖੁਸ਼ ਆਉਂਦਾ ਸਾਰਾ ਪਰਿਵਾਰ ਸਾਡਾ, ਖੁਸ਼ ਖੁਸ਼ ਹੀ ਜਾਵੇ। ਪਰਮਾਤਮਾ ਸਭ ਨੂੰ ਤਰੱਕੀ ਬਖਸ਼ੇ।